ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸਰਬੰਸ ਦਾਨੀ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਮਾਤਾ ਗੁਜਰ ਕੌਰ ਜੀ, ਸ਼ਹੀਦ ਚਾਰ ਸਾਹਿਬਜ਼ਾਦੇ ਜਿਨ੍ਹਾਂ ਦੀ ਲਾਸਾਨੀ ਜਿਹੜੀ ਕੁਰਬਾਨੀ ਨੂੰ ਸਮਰਪਿਤ ਆ, ਜਿਹੜਾ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਆ ਜਿਹੜਾ ਲੋਹਟਬੱਦੀ ਵਿਖੇ ਡਾਕਟਰ ਜਰਨੈਲ ਸਿੰਘ ਰਿੰਕੂ ਹੋਣੀ ਆਪਣੇ ਸਹਿਯੋਗੀਆਂ ਦੇ ਨਾਲ, ਆਪਣੀ ਟੀਮ ਵਲੰਟੀਅਰ ਦੇ ਨਾਲ ਲਾ ਰਹੇ ਨੇ ਜੀ। ਡਾਕਟਰ ਅੰਬੇਦਕਰ ਭਵਨ ਆ, ਜਿਹੜਾ ਤਰੀਕ ਆ ਉਨੱਤੀ ਦਸੰਬਰ ਆ ਤੇ ਸਮਾਂ ਹੈਗਾ ਜੀ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਲਗਾਇਆ ਜਾ ਰਿਹਾ। ਤੇ ਜਿਹੜਾ ਕੋਈ ਵੀ ਮਿੱਤਰ ਪਿਆਰਾ, ਭੈਣ ਭਰਾ ਕੋਈ ਵੀ ਆਪਣਾ ਖੂਨਦਾਨ ਕਰਨਾ ਚਾਹੁੰਦਾ ਤਾਂ ਉਹ ਜਾ ਕੇ ਉਨੱਤੀ ਦਸੰਬਰ ਨੂੰ ਸਵੇਰੇ ਨੌਂ ਤੋਂ ਪੰਜ ਤੱਕ ਇਹ ਕੈਂਪ ਦਾ ਲਾਹਾ ਲੈ ਸਕਦਾ। ਖੂਨਦਾਨ ਕੈਂਪ ਆ ਤੇ ਇਸ ਤੋਂ ਇਲਾਵਾ ਜਿਹੜੇ ਜਰਨਲ ਮੈਡੀਕਲ ਕੈਂਪ ਆ ਜਿਹੜਾ, ਉਹਦੇ ਵਿੱਚ ਤੁਹਾਡੇ ਜਿਹੜਾ ਕੋਈ ਟੈਸਟ ਵਗੈਰਾ ਕਰਾਉਣਾ ਜਾਂ ਦਵਾਈਆਂ ਦੀ ਤੁਹਾਨੂੰ ਲੋੜ ਆ, ਮੁਹੱਈਆ ਕਰੀਆਂ ਜਾਣਗੀਆਂ। ਤੇ ਡੋਨਰ ਜਿਹੜਾ ਵੀ ਕੋਈ ਵੀ ਦਾਨੀ ਸੱਜਣਾ ਜਿਹੜਾ ਆਪਣਾ ਬਲੱਡ ਯੂਨਿਟ ਦੇ ਕੇ ਆਉਂਦਾ ਤਾਂ ਉਹਨੂੰ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਜਾਣਾ ਜੀ। ਸੋ ਆਪਾਂ ਇਹਨਾਂ ਨੌਜਵਾਨਾਂ ਦਾ ਹੌਸਲਾ ਵਧਾਈਏ। ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹ ਵੀ ਇੱਕ ਤਰ੍ਹਾਂ ਦੇ ਨਾਲ ਆਪਣੀ ਇੱਕ ਸੇਵਾ ਤੌਰ ਤੇ, ਕਿਉਂਕਿ ਜਦੋਂ ਬਲੱਡ ਦੀ ਜ਼ਰੂਰਤ ਪੈਂਦੀ ਆ ਤਾਂ ਕਿਤੋਂ ਨਾ ਕਿਤੋਂ ਅਰੇਂਜ ਕਰਨਾ ਪੈਂਦਾ। ਤਾਂ ਇਸ ਤਰ੍ਹਾਂ ਇਹ ਯੂਨਿਟਾਂ ਨੇ ਜਿਹੜੀਆਂ, ਇਹ ਡਾਕਟਰ ਸਾਹਿਬਾਨ ਨੇ ਜਿਹੜੇ ਟੀਮਾਂ ਆਉਣਗੀਆਂ ਤੇ ਤੁਹਾਡੇ ਜਿਹੜੇ ਗਰੁੱਪ ਨੇ ਉਹ ਚੈੱਕ ਕਰਕੇ ਤੁਹਾਡਾ ਯੂਨਿਟਾਂ ਲੈ ਕੇ ਜਾਣਗੇ, ਤੁਹਾਡਾ ਬਲੱਡ ਲੈ ਕੇ ਜਾਣਗੇ। ਸੋ ਆਪਾਂ ਇਸ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਲੱਗ ਰਿਹਾ ਉਨੱਤੀ ਦਸੰਬਰ ਵੀਹ ਸੌ ਪੱਚੀ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਡਾਕਟਰ ਅੰਬੇਦਕਰ ਭਵਨ, ਪਿੰਡ ਲੋਹਟਬੱਦੀ। ਸੋ ਆਪਾਂ ਵੱਧ ਤੋਂ ਵੱਧ ਪਹੁੰਚ ਕੇ ਜਿਹੜਾ ਇਹਨਾਂ ਕੈਂਪਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ। ਸੋ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਕੰਟੈਕਟ ਕਰ ਲਿਓ ਤੇ ਵੱਧ ਤੋਂ ਵੱਧ ਜਿਹੜੇ ਦਾਨੀ ਸੱਜਣ ਨੇ ਉਹ ਪਹੁੰਚ ਕੇ ਆਪਣਾ ਖੂਨਦਾਨ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਪ੍ਰਣਾਮ ਸ਼ਹੀਦਾਂ ਨੂੰ।